ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਸਾਹੀਵਾਲ ਵਹਿੜ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤਕਰੀਬਨ 2-3 ਕੁ ਦਿਨ ਇਹਦੇ ਹਜੇ ਪਏ ਆ ਦਿਨ ਪੂਰੇ ਹੋਣ ਦੇ, ਤੇ ਤਿਆਰੀ ਬਹੁਤ ਚੰਗੀ ਹੈਗੀ ਤੇ ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ ਤੇ ਚੰਗੇ ਦੁੱਧ ਦੀ ਉਮੀਦ ਹੈਗੀ। ਬਾਕੀ ਕੱਦ ਕਾਠ ਢਾਂਚਾ ਬਹੁਤ ਆ ਇਹਦਾ, ਤੇ ਦੰਦ ਦੇਖੇ ਨਹੀਂਗੇ ਉਹ ਜਿਹੜੇ ਭਰਾ ਨੇ ਵੀ ਖਰੀਦਣੀ ਆ, ਆ ਕੇ ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਹੈ ਛੋਟੀ ਉਮਰ ਦੇ ਵਿੱਚ ਹੀ ਆ, ਪਹਿਲਾ ਸੂਆ ਇਹਨੇ ਸੂਣਾ ਗਾ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵਹਿੜ ਆ ਗਈ, ਘਰ ਦੀ ਪਾਲੀ ਹੋਈ ਆ। ਤੇ ਬਾਕੀ ਜੋ ਗੱਲਬਾਤ ਆ ਉਹ ਸਾਰੀ ਆਪਾਂ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ। ਰੇਟ ਫੋਨ ਤੇ ਹੋਊਗਾ, ਲਾਸਟ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਜਿਹਨੂੰ ਵੀ ਫਿੱਟ ਬਹਿੰਦੀ ਆ, ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਵਹਿੜ ਚੰਗੀ ਆ, ਚੰਗੀ ਸੰਭੀ ਪਲੀ ਹੈਗੀ, ਪਿਓਰ ਸਾਹੀਵਾਲ ਦੇ ਵਿੱਚ ਹੀ ਪੈਂਦੀ ਆ। ਥੋੜਾ ਘਣਾ ਕ੍ਰਾਸ ਹੋ ਸਕਦਾ ਕਿਉਂਕਿ ਜਰਸੀ ਦੇ ਪੇਟੋਂ ਇਹ ਪੈਦਾ ਹੋਈ ਵੀ ਹੈਗੀ। ਸੀਮਨ ਚੰਗੇ ਦੀ ਹੈਗੀ, ਉਹ ਸਾਰੀ ਡਿਟੇਲ ਆਪਾਂ ਪੁੱਛ ਲਾਂਗੇ ਬਾਈ ਤੋਂ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ ਸਾਰੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਦੱਸ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਆਦਮਪੁਰਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਠੀਕ ਆ ਬਾਈ। ਜਿਹੜੀ ਬਾਈ ਆਪਾਂ ਇਹ ਵਹਿੜ ਵੇਚਣ ਲੱਗੇ ਆ, ਆਪਣੇ ਘਰ ਦੀ ਹੋਈ ਆ?
ਹਾਂ, ਘਰ ਦੀ ਹੈ ਬਾਈ ਜੀ ਆਪਣੇ ਇਹ।
ਠੀਕ ਹੈ।
ਇਹਦੀ ਆਪਣੀ ਮਾਂ ਵੀ ਆਪਣੇ ਘਰੇ ਖੜੀ ਆ, ਇਹ ਵੀ ਦਿਖਾ ਸਕਦੇ ਹੋ।
ਠੀਕ ਆ, ਮਾਂ ਆਪਣੇ ਘਰੇ ਖੜੀ ਹੈ?
ਹਾਂ ਹਾਂ ਬਾਈ ਜੀ।
ਠੀਕ ਆ, ਕਿਹੜੀ ਮਾਂ ਗੀ ਇਹਦੀ?
ਆਹ ਬਾਈ ਜਰਸੀ ਖੜੀ ਆ ਬਈ। ਇਹ ਉਦੋਂ ਇੰਨਾ ਆਪਣੇ ਧਿਆਨ ਚ ਨਹੀਂ ਬਾਈ, ਉਦੋਂ ਟੀਕਾ ਸਾਹੀਵਾਲ ਦਾ ਭਰਾਇਆ ਗਿਆ ਯਾਰ।
ਅੱਛਾ, ਜਰਸੀ ਆ। ਅੱਛਾ, ਜਰਸੀ ਦੇ ਸਾਹੀਵਾਲ ਹੁੰਦਾ ਸੀਗਾ।
ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਦਿੰਦੀ ਹੈਗੀ?
ਹਾਂਜੀ। ਇਹ ਦੁੱਧ ਇਹਦੇ ਥੱਲੇ ਹੈਗਾ ਜੀ 25 ਲੀਟਰ ਸੱਜਰ ਥੱਲੇ ਜੀ। ਹਾਂ ਹਾਂਜੀ ਹਾਂ ਬਾਈ ਜੀ।
25 ਲੀਟਰ ਦੇ ਦਿੰਦੀ ਹੈ ਸੱਜਰ। ਠੀਕ ਹੈ।
ਹਾਂਜੀ।
ਤੇ ਇਹਦਾ ਸੀਮਨ ਦਾ ਤਾਂ ਨਹੀਂ ਪਤਾ ਹੈਗਾ, ਇਹ ਜਿਹੜੀ ਵਹਿੜ ਆ ਸਾਹੀਵਾਲ ਆਪਾਂ
ਨਹੀਂ, ਸੀਮਨ ਦਾ ਬਾਈ ਜੀ ਧਿਆਨ ਚ ਨਹੀਂ, ਉਹ ਭਰਾਇਆ ਚੰਗਾ ਹੀ ਹੈ ਇਹਦੇ ਵੀ।
ਭਰਾਇਆ ਚੰਗਾ, ਉਹ ਜਿਹੜੀ ਰਿਕਾਰਡ ਦਾ ਨਹੀਂ ਪਤਾ ਹੈਗਾ।
ਹਾਂਜੀ। ਨਹੀਂ, ਰਿਕਾਰਡ ਦਾ ਨਹੀਂ ਕੋਈ ਪਤਾ, ਵੀ ਆਪਾਂ ਝੂਠ ਮਾਰ ਦਈਏ ਵੀ ਆਹ ਭਰਿਆ ਬਾਈ।
ਠੀਕ ਹੈ। ਤੇ ਜਿਹੜਾ ਇਹਦੇ ਲੱਗਿਆ ਵਾ ਸੀਮਨ, ਉਹਦਾ ਪਤਾ?
ਉਹ ਵੀ ਬਾਈ ਉਹ ਨਹੀਂ, ਉਹ ਧਿਆਨ ਚ ਨਹੀਂ ਬਾਈ ਜੀ।
ਅੱਛਾ, ਉਹ ਵੀ ਨਹੀਂ ਪਤਾ ਹੈਗਾ।
ਹਾਂ ਜੀ।
ਲੱਗਿਆ ਤਾਂ ਚੰਗਾ ਹੀ ਹੋਣਾ ਉਹ।
ਹਾਂ, ਲੱਗਿਆ ਚੰਗਾ ਹੀ ਹੈ ਬਾਈ ਜੀ।
ਤੇ ਉਹ ਲੱਗਿਆ ਸਾਹੀਵਾਲ ਹੈ?
ਆ ਹਾਂ, ਲੱਗਿਆ ਸਾਹੀਵਾਲ ਹੈ ਜੀ।
ਠੀਕ ਹੈ। ਰਿਕਾਰਡ ਉਹ ਵੀ ਨਹੀਂ ਸਾਂਭਿਆ।
ਨਹੀਂ, ਸਾਂਭਿਆ ਨਹੀਂ ਬਾਈ।
ਠੀਕ ਹੈ। ਤੇ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਇਹਦੇ ਬਾਈ ਆਹ 10 ਤਰੀਕ ਨੂੰ ਪੂਰੇ ਹੋਣਗੇ ਜੀ।
ਐਸ 10 ਨੂੰ।
ਹਾਂਜੀ।
ਅੱਜ ਆਪਾਂ ਤਕਰੀਬਨ 6 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਨਾ,
ਹਾਂ, 6 ਤਰੀਕ ਆ ਬਾਈ ਜੀ ਅੱਜ।
ਤਕਰੀਬਨ 3-4 ਕੁ ਦਿਨ ਰਹਿੰਦੇ ਆ ਹਨਾ।
ਹਾਂ, ਹੋ ਸਕਦਾ 5-4 ਦਿਨ ਉੱਤੇ ਵੀ ਲੈ ਸਕਦੀ ਹੈ ਜੀ।
ਠੀਕ ਹੈ।
ਤੇ ਊਂ ਬਾਈ ਕਿਵੇਂ ਰਹੀ ਹੈਗੀ, ਜਿਵੇਂ ਆਮ ਤੁਸੀਂ ਹੁਣ ਦੇਖੀ ਆ ਹਨਾ, ਸਾਂਭੀ ਹੈਗੀ, ਵੀ ਹੱਥ ਹੁੱਥ ਫੇਰਦੇ ਹੋ ਵੀ ਸਹੀ ਹੈਗੀ?
ਹਾਂ ਹਾਂ ਬਾਈ, ਐ ਨਹੀਂ ਕੋਈ।
ਕੋਈ ਲੱਤ ਛਾਲ ਵਾਲਾ ਚੱਕਰ ਤਾਂ
ਨਹੀਂ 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 ਬਾਈ ਜੀ, ਨਹੀਂ।
ਸੀਲ ਹੈ ਜਮਾ?
ਹਾਂ, ਐ ਪਹਿਲਣ ਪਸ਼ੂ ਕਰਕੇ ਮਾੜਾ ਮੋਟਾ ਕੋਈ ਪਸ਼ੂ ਔਲ ਤਾਂ ਜ਼ਰੂਰ ਕਰ ਸਕਦਾ।
ਕੇਰਾ ਤਾਂ ਕਰੂਗਾ ਇਹਦਾ ਹਨਾ।
ਹਾਂ ਹਾਂ, ਕੇਰਾਂ ਤਾਂ ਕਰੂਗਾ ਹੀ ਬਾਈ ਜੀ ਹੁਣ ਪਹਿਲਣ ਹੁਣ।
ਹਾਂ, ਬਾਕੀ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਨਾ ਕਰੇ ਹਨਾ।
ਹਾਂਜੀ ਹਾਂ ਹਾਂ ਜੀ।
ਠੀਕ ਹੈ। ਤੇ ਰੇਟ ਆਪਾਂ ਕਿੰਨਾ ਰੱਖਦੇ ਆ ਇਹਦਾ?
ਰੇਟ ਬਾਈ ਜੀ ਫੋਨ ਤੇ ਹੋਊਗਾ ਜੀ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ। ਗੇੜਾ ਕਢਾ ਦੇ ਬਾਈ ਇਹਦਾ, ਤੋਰ ਕੇ ਦਿਖਾ ਦੇ। ਲੋ ਜੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈ ਲਈ ਸਾਰੀ। ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਤੇ ਥੋੜਾ ਜਿਹਾ ਨਾ ਭੱਜ ਨੱਠ ਵਾਲਾ ਕਰ ਦਿੰਦਾ ਇਹ, ਤੇ ਇਸ ਲਈ ਆਪਾਂ ਨੇੜੇ ਨਹੀਂ ਜਾਂਦੇ, ਕਈ ਵਾਰੀ ਪਸ਼ੂ ਡਰ ਵੀ ਜਾਂਦਾ ਗਾ। ਵੈੜ ਚੰਗੀ ਸਾਂਭੀ ਬਲੀ ਹੈਗੀ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਵੀ ਪੂਰਾ ਵਧੀਆ ਹੈਗਾ, ਅਜੇ ਗਰੋਥ ਬਹੁਤ ਕਰਨੀ ਆ ਵੈੜ ਨੇ। ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਤਿਆਰੀ ਬਹੁਤ ਜ਼ਬਰਦਸਤ ਆ, ਅਡਰ ਮੂਹਰ ਨੂੰ ਵੀ ਬਹੁਤ ਆ ਤੇ ਬੈਕ ਨੂੰ ਵੀ ਬਹੁਤ ਹੈਗਾ। ਤੇ ਬਾਕੀ ਥਣਾਂ ਦਾ ਸਾਈਜ਼ ਉਹ ਵੀ ਬਹੁਤ ਸੋਹਣਾ ਹੈਗਾ। ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ, ਪੂਰਾ ਸਾਫ ਸੁਥਰਾ ਅਡਰ ਹੈਗਾ, ਹਰ ਪੱਖ ਤੋਂ ਸਾਫ ਸੁਥਰੀ ਵਹਿੜ ਹੈਗੀ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ, ਆਪਦੀ ਫੁੱਲ ਤਸੱਲੀ ਕਰਕੇ ਵਹਿੜ ਨੂੰ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।